ਮਨਜਿੰਦਰ ਸਿੰਘ ਸਿਰਸਾ ਦੁਆਰਾ ਦਿੱਤਾ ਗਿਆ ਬਿਆਨ ਕਿ ਗੁਰਦੁਆਰਾ ਰਕਾਬਗੰਜ ਸਾਹਿਬ ਮਸਜਿਦ ਤੋੜ ਕੇ ਬਣਾਇਆ ਗਿਆ ਹੈ ਕੀ ਹੈ ਇਸ ਗੱਲ ਦੇ ਪਿੱਛੇ ਪੂਰੀ ਸੱਚਾਈ ਆਓ ਜਾਣਦੇ ਹਾਂ ਇਸ ਵੀਡੀਓ ਦੇ ਵਿੱਚ ਦਿੱਲੀ ਦੇ ਸਿੱਖਾਂ ਦਾ ਪੂਰਾ ਇਤਿਹਾਸ ਦਿੱਲੀ ਦੇ ਵਿੱਚ ਕਿੰਨੇ ਪਿੰਡ ਸਨ ਸਿੱਖਾਂ ਦੇ 12 ਖੰਬਾ ਜਹਾਂਗੀਰਪੁਰੀ ਇਹ ਸਾਰਾ ਇਲਾਕਾ ਸਿੱਖਾਂ ਦਾ ਸੀ ਜਾਂ ਇੰਜ ਵੀ ਕਹਿ ਸਕਦੇ ਹਾਂ ਕਿ ਇਹ ਸਾਰਾ ਇਲਾਕਾ ਲੱਖੀਸ਼ਾ ਬਨਜਾਰੇ ਦਾ ਸੀ ਆਓ ਜਾਣਦੇ ਹਾਂ ਦਿੱਲੀ ਦਾ ਸਿੱਖ ਇਤਿਹਾਸ ਲੱਖੀਸ਼ਾ ਬਨਜਾਰੇ ਤੋਂ ਸ਼ੁਰੂ ਹੁੰਦਾ ਹੈ ਦਿੱਲੀ ਦਾ ਇਤਿਹਾਸ ਭਾਈ ਲੱਖੀਸ਼ਾ ਬਣਜਾਰੇ ਦੀ ਮੌਤ 99 ਸਾਲ 10 ਮਹੀਨੇ ਦੀ ਉਮਰ ਵਿੱਚ ਮਾਲਚਾ ਹਾਊਸ ਦੇ ਵਿੱਚ ਹੁੰਦੀ ਹੈ ਜਿਸ ਨੂੰ ਹੁਣ ਮਾਲਚਾ ਹਿਲਵੀ ਕਿਹਾ ਜਾਂਦਾ ਹੈ ਕਾਂਗਰਸ ਸਰਕਾਰ ਨੇ ਇਸ ਨੂੰ ਅਬਦ ਵਾਲਿਆਂ ਨੂੰ ਦੇ ਦਿੱਤਾ ਹੁਣ ਇਸ ਨੂੰ ਅਬਦ ਮਹਿਲ ਵੀ ਕਿਹਾ ਜਾਂਦਾ ਹੈ ਪਰ ਇਹ ਜਗ੍ਹਾ ਡਿਸਪਿਊਟਡ ਹੈ ਇਸ ਵਕਤ ਇਹ ਖੰਡਰ ਦੀ ਹਾਲਤ ਵਿੱਚ ਪਿਆ ਹੈ ਮਾਲਚਾ ਹਾਊਸ ਸਿੱਖਾਂ ਦਾ ਹੈ ਜਿਸ ਨੂੰ ਅੱਜ ਵੀ ਸਿੱਖਾਂ ਦੇ ਹਵਾਲੇ ਨਹੀਂ ਕੀਤਾ ਗਿਆ ਮਾਲਚਾ ਹਾਊਸ ਲੱਖੀਸ਼ਾ ਬਣਜਾਰੇ ਦਾ ਹੈ ਇੱਥੋਂ ਸਿੱਖ ਇਤਿਹਾਸ ਸ਼ੁਰੂ ਹੁੰਦਾ ਹੈ 7 ਜੂਨ 1680 ਨੂੰ ਲੱਖੀਸ਼ਾ ਬਨਜਾਰੇ ਦੀ ਮੌਤ ਹੋਈ। ਉਦੋਂ ਉਹਨਾਂ ਦੇ ਚਾਰੋਂ ਪੁੱਤਰ ਉਹਨਾਂ ਦੇ ਕੋਲ ਮੌਜੂਦ ਸਨ। ਲੱਖੀਸ਼ਾ ਬਨਜਾਰੇ ਦੇ ਉਸ ਸਮੇਂ ਦਿੱਲੀ ਵਿੱਚ 6 ਪਿੰਡ ਸਨ। ਮਾਲਚਾ ਹਿੱਲ, ਰਾਏ ਸਿਲਾ ਹਿੱਲ, ਬਾਰਾ ਖੰਬਾ ਜਿਸ ਨੂੰ ਹੁਣ ਕਿਹਾ ਜਾਂਦਾ ਹੈ ਅਤੇ ਨਰੇਲਾ। ਇਸ ਤੋਂ ਇਲਾਵਾ ਟੋਡਾਪੁਰ, ਅਲੀਗੰਜ ਇਹ ਵੀ ਲੱਖੀਸ਼ਾ ਬਨਜਾਰੇ ਦੇ ਨਾਲ ਜੁੜੇ ਹੋਏ ਪਿੰਡ ਸਨ। ਉਹਨਾਂ ਦੀ ਮਲਕੀਅਤ ਦਾ ਹਿੱਸਾ ਸਨ। ਲੱਖੀਸ਼ਾ ਬਨਜਾਰੇ ਦੇ ਇਹ ਸਾਰੇ ਪਿੰਡ ਹੁਣ ਖੋਲੇ ਗਏ। ਹੁਣ ਦਿੱਲੀ ਦੇ ਇਤਿਹਾਸ ਵੱਲ ਨਜ਼ਰ ਮਾਰਦੇ ਹਾਂ ਕਰਨਲ ਸਰ ਹਾਡਨ ਮੁਤਾਬਕ ਦਿੱਲੀ 7 ਵਾਰ ਉਜੜਿਆ ਅਤੇ ਵਸਿਆ ਹੈ ਹੁਣ ਗੱਲ ਕਰਦੇ ਹਾਂ ਅੱਜ ਦੀ ਦਿੱਲੀ ਬਾਰੇ 1836 ਦੇ ਵਿੱਚ ਸ਼ਾਹ ਜਹਾਨ ਨੇ ਪੁਰਾਣੀ ਦਿੱਲੀ ਦਾ ਇਲਾਕਾ ਵਸਾਇਆ ਸੀ ਇਸ ਤੋਂ ਬਾਅਦ ਉਸਨੇ 16 April 1939 ਵਿੱਚ ਉਸਨੇ ਲਾਲ ਕਿਲੇ ਦੀ ਨੀਵ ਰੱਖੀ ਉਸ ਤੋਂ ਬਾਅਦ ਉਸਨੇ ਜਾਮਾ ਮਸਜਿਦ ਬਣਵਾਈ ਉਸ ਤੋਂ ਬਾਅਦ ਦਿੱਲੀ ਦੇ ਆਲੇ ਦੁਆਲੇ ਚਾਰ ਦੀਵਾਰੀ ਕਰਵਾਈ ਇਸ ਦੇ ਅੰਦਰ ਦਾ ਇਲਾਕਾ ਸ਼ਾਹਜਹਾਂਪੁਰ ਹੀ ਦਿੱਲੀ ਮੰਨਿਆ ਜਾਂਦਾ ਸੀ ਇਸੇ ਨੂੰ ਦਿੱਲੀ ਕਿਹਾ ਜਾਂਦਾ ਸੀ ਸ਼ਾਹਜਹਾਂ ਦੇ ਸਮੇਂ ਇਸ ਦਿੱਲੀ ਦੇ 6 ਦਰਵਾਜੇ ਸਨ ਮਾਰਚ 1783 ਦੇ ਵਿੱਚ ਸਿੱਖ ਫੌਜ ਦਿੱਲੀ ਵਿੱਚ ਆਈ ਬਘੇਲ ਸਿੰਘ ਨੇ ਆਪਣੇ ਸਾਥੀ ਜੱਸਾ ਸਿੰਘ ਰਾਮਗੜੀਆ ਜੱਸਾ ਸਿੰਘ ਆਲੂਵਾਲੀਆ ਦੇ ਨਾਲ ਮਿਲ ਕੇ ਦਿੱਲੀ ਦੇ ਲਾਲ ਕਿਲੇ ਤੇ ਕਬਜ਼ਾ ਕਰ ਲਿਆ ਤੇ ਉਸ ਤੋਂ ਬਾਅਦ ਆਪਣੇ ਟੈਕਸ ਬੈਰੀਅਰ ਲਗਾਏ ਜਿੱਥੇ ਹੁਣ ਸਬਜ਼ੀ ਮੰਡੀ ਹੈ ਉੱਥੇ ਫਿਰ ਸਮਝੌਤਾ ਹੋਇਆ ਸਾਡੇ 37% ਟੈਕਸ ਸਰਕਾਰੀ ਖਾਲਸਾ ਦੇ ਕੋਲ ਆਇਆ ਉਸ ਟੈਕਸ ਦੇ ਨਾਲ ਸਭ ਤੋਂ ਪਹਿਲਾਂ ਸਰਕਾਰੀ ਖਾਲਸਾ ਨੇ ਉਸ ਟੈਕਸ ਦੇ ਪੈਸੇ ਦੇ ਨਾਲ ਗੁਰਦੁਆਰਿਆਂ ਦੀ ਉਸਾਰੀ ਕਰਨੀ ਸ਼ੁਰੂ ਕੀਤੀ ਇਹ ਹੈ ਦਿੱਲੀ ਦੇ ਗੁਰੂ ਘਰਾਂ ਦੀ ਉਸਾਰੀ ਦਾ ਆਰੰਭ ਭਾਈ ਬੱਗੇਲ ਸਿੰਘ ਬਾਅਦ ਦੇ ਵਿੱਚ ਕਰੋੜ ਸਿੰਘ ਜਾਂ ਮਿਸਲ ਦੇ ਸਰਦਾਰ ਬਣੇ ਅਤੇ ਉਹਨਾਂ ਨੇ ਕਰਨਾਲ ਦੇ ਨੇੜੇ ਹਰਿਆਣੇ ਦੇ ਛਲੋਡੀ ਪਿੰਡ ਵਿੱਚ ਖਾਲਸਾ ਰਾਜ ਦੀ ਰਾਜਧਾਨੀ ਬਣਾਈ ਉਸ ਪਿੰਡ ਨੂੰ ਅੱਜ ਵੀ ਛਲੋਡੀ ਭਾਈ ਬੱਗੇਲ ਸਿੰਘ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਹੈ ਇਥੋਂ ਭਾਈ ਬਘੇਲ ਸਿੰਘ ਨੇ ਮਿਰਠ ਸਹਾਰਨਪੁਰ ਅਬਤ ਤੱਕ ਦੇ ਇਲਾਕੇ ਫਤਿਹ ਕਰ ਲਏ ਛਲੋਡੀ ਭਾਈ ਬਘੇਲ ਸਿੰਘ ਜੀ ਦੀ ਰਾਜਧਾਨੀ ਦੇ ਉੱਤੇ ਹੁਣ ਮੰਦਿਰ ਬਣਾ ਲਿਆ ਗਿਆ ਹੈ ਹੁਣ ਉਹ ਮੰਦਿਰ ਦੇ ਕਬਜ਼ੇ ਵਿੱਚ ਹੈ ਉਸ ਤੋਂ ਬਾਅਦ ਪਿੰਡ ਵਾਲਿਆਂ ਨੇ ਇੱਕ ਗੁਰਦੁਆਰਾ ਬਣਾਇਆ ਸਰਦਾਰ ਬਘੇਲ ਸਿੰਘ ਦੇ ਨਾਮ ਦਾ ਜਿਹੜਾ ਅਸਲੀ ਗੁਰਦੁਆਰਾ ਹੈ ਉਸ ਨੂੰ ਹੁਣ ਇਹ ਕਹਿੰਦੇ ਹਨ ਰਾਣੀ ਬਘੇਲ ਸਿੰਘ ਦਾ ਮੰਦਿਰ ਔਰ ਤੁਸੀਂ ਦੱਸੋ ਸਿੱਖਾਂ ਦੀਆਂ ਰਾਣੀਆਂ ਦੇ ਮੰਦਰ ਹੋ ਸਕਦੇ ਹਨ ਅੱਜ ਵੀ ਖਾਲਸੇ ਦੀ ਰਾਜਧਾਨੀ ਦੇ ਸਬੂਤ ਖੰਡਰ ਬਣ ਕੇ ਪਏ ਹਨ ਤੇ ਉਹਨਾਂ ਦੀਆਂ ਜ਼ਮੀਨਾਂ ਅੱਜ ਵੀ ਉੱਥੇ ਹਨ ਪਿਛਲੇ ਦਿਨਾਂ ਵਿੱਚ ਮਨਜਿੰਦਰ ਸਿੰਘ ਸਿਰਸਾ ਨੇ ਬਿਆਨ ਦਿੱਤਾ ਹੈ ਕਿ ਰਕਾਬ ਗੰਜ ਗੁਰਦੁਆਰਾ ਮਸਜਿਦ ਤੋੜ ਕੇ ਬਣਾਇਆ ਗਿਆ ਹੈ ਇਸ ਦੀ ਜਿੰਨੀ ਵੀ ਨਖੇਦੀ ਕੀਤੀ ਜਾਵੇ ਓਨੀ ਹੀ ਘਟ ਹੈ 1680 ਤੱਕ ਲੱਖੀਸ਼ਾ ਬਣਜਾਰੇ ਦੇ 6 ਪਿੰਡ ਸਨ ਦਿੱਲੀ ਦੇ ਵਿੱਚ 1783 ਵਿੱਚ ਸਿੱਖਾਂ ਨੇ ਗੁਰਦੁਆਰੇ ਉਸਾਰਨੇ ਸ਼ੁਰੂ ਕੀਤੇ ਦਿੱਲੀ ਦੇ ਵਿੱਚ 30000 ਵੀ ਸਿੱਖਾਂ ਦੇ ਨਾਲ ਸੰਬੰਧਿਤ ਹੈ ਇੱਥੇ ਸਿੱਖਾਂ ਦੀ 30000 ਫੌਜ ਰਹਾ ਕਰਦੀ ਸੀ ਬਰਤਾਨੀਆਂ ਦੇ ਬਾਦਸ਼ਾਹ ਜਾਰਜ ਪੰਚਮ ਨੇ 12 ਦਸੰਬਰ 1911 ਨੂੰ ਕੋਲਕਾਤਾ ਤੋਂ ਰਾਜਧਾਨੀ ਦਿੱਲੀ ਲੈ ਕੇ ਆਉਣ ਦਾ ਐਲਾਨ ਕੀਤਾ ਅਤੇ 1 ਅਕਤੂਬਰ 1912 ਨੂੰ ਪੁਰਾਣੀ ਦਿੱਲੀ ਨੂੰ ਪਹਿਲੀ ਵਾਰ ਪੰਜਾਬ ਨਾਲੋਂ ਵੱਖ ਕੀਤਾ ਗਿਆ ਇਹ ਜਾਣਕਾਰੀ ਅੱਜ ਵੀ ਰੈਵਨਿਊ ਰਿਕਾਰਡ ਦੇ ਵਿੱਚ ਦਰਜ ਹੈ ਇਸ ਦੀ ਕਾਪੀ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ 1 ਅਕਤੂਬਰ 1912 ਤੱਕ ਦਿੱਲੀ ਪੰਜਾਬ ਦਾ ਹਿੱਸਾ ਸੀ ਕਰਨਾਲ ਜੀਂਦ ਹਿੰਸਾਰ ਇਹ ਸਾਰੇ ਸਿੱਖ ਰਾਜ ਦੇ ਇਲਾਕੇ ਸਨ ਰਾਏ ਸਿਲਾ ਪਿੰਡ ਅਤੇ 6 ਹੋਰ ਪਿੰਡ ਲੱਖੀਸ਼ਾ ਵਣਜਾਰੇ ਦੇ ਸਨ ਉਹ ਪਿੰਡ ਸਿੱਖਾਂ ਦੇ ਹੀ ਸਨ ਅਤੇ ਪੰਜਾਬ ਦੇ ਨਾਲ ਸੰਬੰਧਿਤ ਸਨ ਜਦੋਂ ਪੁਰਾਣੀ ਦਿੱਲੀ ਨੂੰ ਪੰਜਾਬ ਤੋਂ ਵੱਖ ਕੀਤਾ ਗਿਆ ਤਾਂ ਚੀਫ ਕਮਿਸ਼ਨਰ ਪ੍ਰਵੰਸ਼ ਆਫ ਦਿੱਲੀ ਨੇ 1927 ਵਿੱਚ ਇਸ ਦਾ ਨਾਮ ਨਵੀਂ ਦਿੱਲੀ ਰੱਖਿਆ 13 ਫਰਵਰੀ 1931 ਦੇ ਦਿਨ ਇਹ ਨਵੀਂ ਰਾਜਧਾਨੀ ਦਾ ਉਦਘਾਟਨ ਕੀਤਾ ਗਿਆ ਇਸ ਤੋਂ ਬਾਅਦ ਦਿੱਲੀ ਦੇ ਗੁਰਦੁਆਰੇ ਅਤੇ ਸਿੱਖਾਂ ਦੇ ਪਿੰਡਾਂ ਉੱਤੇ ਕਿਸ ਤਰ੍ਹਾਂ ਕਬਜ਼ੇ ਕਰਵਾਏ ਗਏ 14 ਜਨਵਰੀ 1914 ਨੂੰ ਬਰਤਾਨਵੀ ਸਰਕਾਰ ਨੇ ਵਾਇਸਰਾਏ ਦੀ ਕੋਠੀ ਦੇ ਵਾਸਤੇ ਗੁਰਦੁਆਰਾ ਰਕਾਬ ਗੰਜ ਸਾਹਿਬ ਦੀ ਕੰਧ ਤੋੜ ਕੇ ਜ਼ਬਰਦਸਤੀ ਇਹ ਜ਼ਮੀਨ ਲਈ ਜਿੱਥੇ ਹੁਣ ਰਾਸ਼ਟਰਪਤੀ ਭਵਨ ਵੀ ਬਣਿਆ ਹੋਇਆ ਹੈ ਉਸ ਤੋਂ ਬਾਅਦ ਬਹੁਤ ਵੱਡਾ ਅੰਦੋਲਨ ਹੋਇਆ ਅਤੇ ਸਰਕਾਰ ਨੇ ਉਸ ਅੰਦੋਲਨ ਦੇ ਅੱਗੇ ਆਪਣੇ ਹਥਿਆਰ ਛੁੱਟ ਦਿੱਤੇ 1930 ਦੇ ਵਿੱਚ ਸਿਵਲ ਨਾਫਰਮਾਨੀ ਲਹਿਰ ਦੇ ਵਿੱਚ ਗੁਰਦੁਆਰਾ ਸੀਸਗੰਜ ਦੇ ਵਿੱਚ ਪੁਲਿਸ ਨੇ ਫਾਇਰਿੰਗ ਕੀਤੀ ਫਿਰ 12 ਜੂਨ 1960 ਵਿੱਚ ਗੁਰਦੁਆਰਿਆਂ ਨੂੰ ਘੇਰਾ ਪਾ ਕੇ ਸਿੱਖਾਂ ਨੇ ਜੋ ਜਲੂਸ ਕੱਢਣੇ ਸੀ ਉਸ ਨੂੰ ਰੋਕਿਆ ਗਿਆ ਗੁਰਦੁਆਰਾ ਰਕਾਬਗੰਜ ਸਾਹਿਬ ਪੁਰਾਣੇ ਰਾਏਸੇਲਾ ਪਿੰਡ ਦਾ ਹਿੱਸਾ ਹੈ ਅਤੇ ਪੁਰਾਣਾ ਰਾਏਸੇਨਾ ਪਿੰਡ ਲੱਖੀਸ਼ਾ ਬਣਜਾਰੇ ਦਾ ਸੀ ਸਿੱਖ ਰਾਜ ਦੇ ਸਮੇਂ ਲੱਖੀਸ਼ਾ ਬਣਜਾਰੇ ਦੀਆਂ ਸਾਰੀਆਂ ਜ਼ਮੀਨਾਂ ਗੁਰਦੁਆਰਾ ਰਕਾਬਗੰਜ ਸਾਹਿਬ ਦੇ ਨਾਂ ਲਗਵਾ ਦਿੱਤੀਆਂ ਗਈਆਂ ਸੀ ਉਸ ਤੋਂ ਬਾਅਦ ਅੰਗਰੇਜ਼ਾਂ ਨੇ ਉਹਨਾਂ ਜ਼ਮੀਨਾਂ ਦੇ ਉੱਤੇ ਕਬਜ਼ਾ ਕਰ ਲਿਆ ਅਤੇ ਇੰਡੀਆ ਗੇਟ ਵੀ ਉਸੇ ਜ਼ਮੀਨ ਤੇ ਬਣਾਇਆ ਗਿਆ। ਮਨਿਸਟਰੀ ਦੇ ਜਿੰਨੇ ਵੀ ਦਫ਼ਤਰ ਹਨ ਉਹ ਉੱਥੇ ਬਣਾਏ ਗਏ। ਰਾਸ਼ਟਰਪਤੀ ਭਵਨ ਉਸੇ ਜਗ੍ਹਾ ਤੇ ਬਣਿਆ ਹੋਇਆ ਹੈ ਅਤੇ ਨਵਾਂ ਬਣਿਆ ਸੰਸਦ ਵੀ ਉਸੇ ਜ਼ਮੀਨ ਤੇ ਬਣਾਇਆ ਗਿਆ ਹੈ। ਇਹ ਸਾਰੀਆਂ ਜ਼ਮੀਨਾਂ ਸਿੱਖਾਂ ਦੀਆਂ ਹਨ ਅਤੇ ਇਸੇ ਜਗ੍ਹਾ ਰਕਾਬगंज ਸਾਹਿਬ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਦੇ ਧੜ ਦਾ ਸੰਸਕਾਰ ਕੀਤਾ ਗਿਆ ਸੀ। ਹੁਣ ਗੁਰਦੁਆਰਾ ਰਕਾਬਗੰਜ ਸਾਹਿਬ ਦੇ ਇਤਿਹਾਸ ਤੋਂ ਪਰਦਾ ਚੱਕਦੇ ਹਾਂ ਰਾਏ ਸੇਨਾ ਪਿੰਡ ਬਾਅਦ ਵਿੱਚ ਰਿਆਸਤ ਜੀਂਦ ਨੇ ਖਰੀਦ ਲਿਆ ਸੀ ਅੰਗਰੇਜ਼ਾਂ ਤੋਂ ਇਹ ਸਾਰੀਆਂ ਗੱਲਾਂ ਗਜ਼ਟ ਦੇ ਵਿੱਚ ਮੌਜੂਦ ਹਨ ਮਹਾਰਾਜਾ ਜੀਂਦ ਨੇ ਰਾਏ ਸੇਨਾ ਪਿੰਡ ਅੰਗਰੇਜ਼ਾਂ ਤੋਂ ਖਰੀਦ ਕੇ ਗੁਰਦੁਆਰਾ ਸੀਸਗੰਜ ਅਤੇ ਰਕਾਬਗੰਜ ਸਾਹਿਬ ਨੂੰ ਭੇਂਟ ਕਰ ਦਿੱਤਾ ਉਸ ਤੋਂ ਬਾਅਦ ਅੰਗਰੇਜ਼ਾਂ ਨੇ ਇਹ ਜ਼ਮੀਨ ਜ਼ਬਰਦਸਤੀ ਖੋਣ ਦੀ ਕੋਸ਼ਿਸ਼ ਕੀਤੀ ਅਤੇ ਸਿੱਖਾਂ ਨੇ ਇਸ ਦੇ ਵਿਰੋਧ ਦੇ ਵਿੱਚ ਇੱਕ ਅੰਦੋਲਨ ਕੀਤਾ ਉਸ ਤੋਂ ਬਾਅਦ ਸਰਕਾਰ ਨੇ ਪ੍ਰਾਈਮਿਸਰੀ ਨੋਡ ਦੇ ਵੈਲਿਊ ਦੇ ਹਿਸਾਬ ਦੇ ਨਾਲ 32000 ਰੁਪਏ ਜਮ੍ਹਾਂ ਕੀਤੇ ਜਿਨ੍ਹਾਂ ਦਾ ਵਿਆਜ ਸਾਲਾਨਾ 1152 ਰੁਪਏ ਬਣਦਾ ਸੀ ਜਿਸ ਦੇ ਨਾਲ ਗੁਰਦੁਆਰਾ ਰਕਾਬਗੰਜ ਸਾਹਿਬ ਦੀ ਆਮਦਨ ਦੇ ਤੌਰ ਤੇ ਕੀਤਾ ਗਿਆ ਸੀ ਉਸ ਤੋਂ ਬਾਅਦ ਅੰਗਰੇਜ਼ਾਂ ਨੇ 15 ਮਰਬੇ ਜ਼ਮੀਨ ਗੁਰਦੁਆਰਾ ਰਕਾਬਗੰਜ ਸਾਹਿਬ ਦੇ ਨਾਮ ਤੇ ਲਗਵਾਈ ਸੀ ਉਹ ਜ਼ਮੀਨ ਅੱਜ ਕਿਸ ਦੇ ਕੋਲ ਹੈ ਇਸ ਦੀ ਜਾਣਕਾਰੀ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਮਨਜਿੰਦਰ ਸਿੰਘ ਸਿਰਸਾ ਨੂੰ ਦੇਣੀ ਚਾਹੀਦੀ ਹੈ ਉਸ ਸਮੇ ਗੁਰਦੁਆਰਾ ਸਾਹਿਬ ਦੇ 15 ਮਰਬਿਆਂ ਦਾ ਠੇਕਾ ਸੇਵਾਦਾਰ ਭਾਈ ਹਰੀ ਸਿੰਘ ਬੀਏ ਬਿਰਨ ਜੋਤ ਸਿੰਘ ਜੀ ਦੇ ਕੋਲ ਆਉਂਦਾ ਸੀ ਅਤੇ ਹੁਣ ਉਸ ਜ਼ਮੀਨ ਦਾ ਠੇਕਾ ਕਿਸ ਦੇ ਕੋਲ ਜਾਂਦਾ ਹੈ ਇਹ ਗੱਲ ਵੀ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਦੱਸਣੀ ਚਾਹੀਦੀ ਹੈ 15 ਰੋਬੇ ਜ਼ਮੀਨ ਅੰਗਰੇਜ਼ ਸਰਕਾਰ ਵੱਲੋਂ ਦੁਸਾਂਝ ਪਿੰਡ ਦੇ ਹਿੱਸੇ ਵਿੱਚੋਂ ਕੁਝ ਜ਼ਮੀਨ ਪਟਿਆਲਾ रियासत ਦੇ ਆਲਾ ਸਿੰਘ ਦੀ ਵਡਾਲੀ ਹਿੰਦੂਪੁਰ ਤੋਂ ਦੋ ਪਿੰਡਾਂ ਦੀ ਜਾਗੀਰ 8 ਏਕੜ ਦਾ ਇੱਕ ਬਾਗ ਗੁਰਦੁਆਰਾ ਸਾਹਿਬ ਦੇ ਨਾਮ ਤੇ ਲਗਾਇਆ ਗਿਆ ਸੀ ਇਹਨਾਂ ਜ਼ਮੀਨਾਂ ਦੀ ਆਮਦਨ ਤਾਂ ਇੱਕ ਵਕਰੀ ਗੱਲ ਹੈ ਪਰ ਅੱਜ ਇਹ ਸਾਰੀਆਂ ਜ਼ਮੀਨਾਂ ਕਿੱਥੇ ਹਨ ਜੀਤ ਦੇ ਰਾਜਾ ਸਰੂਪ ਸਿੰਘ ਜੀ ਨੇ ਗੁਰਦੁਆਰਾ ਸੀਸਗੰਜ ਸਾਹਿਬ ਜੀ ਦੀ ਇਮਾਰਤ ਦੁਬਾਰਾ ਬਣਵਾਈ ਇਹ ਇਮਾਰਤ ਦੁਬਾਰਾ ਇਸ ਕਰਕੇ ਬਣਾਈ ਗਈ ਸੀ ਕਿਉਂਕਿ 1857 ਦੇ ਵਿੱਚ ਦਿੱਲੀ ਦੇ ਵਿੱਚ ਮਰਾਠੇ ਅਤੇ ਮੁਸਲਮਾਨਾਂ ਦੀਆਂ ਝੜਪਾਂ ਦੇ ਵਿੱਚ ਇਸ ਇਮਾਰਤ ਨੂੰ ਤੋੜ ਦਿੱਤਾ ਗਿਆ ਸੀ ਜਿਸ ਕਰਕੇ ਇਸ ਇਮਾਰਤ ਨੂੰ ਦੁਬਾਰਾ ਜੀਤ ਦੇ ਮਹਾਰਾਜੇ ਨੇ ਬਣਵਾਇਆ ਗੁਰਦੁਆਰਾ ਸਾਹਿਬ ਦੇ ਨਾਲ ਹੀ ਹੁਣ ਇੱਕ ਕੋਤਵਾਲੀ ਬਣੀ ਹੋਈ ਹੈ ਅਤੇ ਉਸ ਦੇ ਨਾਲ ਹੀ ਇੱਕ ਮਸਜਿਦ ਵੀ ਬਣੀ ਹੋਈ ਹੈ ਜੰਗ ਦੇ ਉਸ ਸਮੇਂ ਦੌਰਾਨ ਗੁਰਦੁਆਰਾ ਸਾਹਿਬ ਢਾ ਦਿੱਤਾ ਗਿਆ ਸੀ ਪਰ ਮਸਜਿਦ ਉਸੇ ਤਰ੍ਹਾਂ ਕਾਇਮ ਰਹੀ। ਕੋਤਵਾਲੀ ਦਾ ਝਗੜਾ ਕਾਫੀ ਦੇਰ ਤੱਕ ਚੱਲਦਾ ਰਿਹਾ। ਉਸ ਤੋਂ ਬਾਅਦ ਕੋਤਵਾਲੀ ਦੀ ਜ਼ਮੀਨ ਗੁਰਦੁਆਰਾ ਸਾਹਿਬ ਦੇ ਨਾਂ ਤੇ ਲਗਵਾ ਦਿੱਤੀ ਗਈ। ਜੀਤ ਦੇ ਮਹਾਰਾਜਾ ਸਾਹਿਬ ਨੇ ਇਹ ਮਸਜਿਦ ਵਾਲੀ ਜ਼ਮੀਨ ਵੀ ਸਾਰੇ ਧਰਮਾਂ ਦੇ ਲੋਕਾਂ ਦੇ ਨਾਲ ਸਲਾਹ ਕਰਕੇ ਮੂਲ ਖਰੀਦ ਲਈ। ਉਸ ਸਮੇਂ ਇਸ ਜਗ੍ਹਾ ਤੇ ਮਸਜਿਦ ਨਹੀਂ ਬਣੀ ਸੀ। ਸਿਰਫ ਚਾਰ ਦੀਵਾਰੀ ਹੀ ਕੀਤੀ ਗਈ ਸੀ। ਇਹ ਜ਼ਮੀਨ ਸਿੱਖਾਂ ਦੀ ਹੋਣ ਦੇ ਬਾਵਜੂਦ ਵੀ ਸਿੱਖਾਂ ਨੇ ਇਸ ਮਸਜਿਦ ਨੂੰ ਨਹੀਂ ਤੋੜਿਆ। ਮਹਾਰਾਜਾ ਰਣਜੀਤ ਸਿੰਘ ਦੁਆਰਾ ਦਿੱਲੀ ਦੇ ਗੁਰਦੁਆਰਿਆਂ ਨੂੰ ਦਿੱਤਾ ਗਿਆ ਪਿੰਡ ਦੋਸਾਂਝ ਤਸੀਲ ਨਮਾ ਸ਼ਹਿਰ ਜ਼ਿਲ੍ਹਾ ਜਲੰਧਰ ਦੇ ਵਿੱਚ ਹੈ ਗੁਰਦੁਆਰਾ ਮਜਨੂ ਕਾ ਟਿੱਲਾ ਦਾ ਇੱਕ ਹਿੱਸਾ 1996 ਦੇ ਵਿੱਚ ਡੀਡੀਏ ਨੇ ਤੋੜ ਦਿੱਤਾ ਸੀ ਉਸ ਸਮੇਂ ਵੀ ਭਾਜਪੀ ਦੀ ਸਰਕਾਰ ਸੀ 2006 ਦੇ ਵਿੱਚ ਹੋਰ ਕਿਤੇ ਨਿਰਮਾਣ ਨੂੰ ਵੀ ਦੁਬਾਰਾ ਤੋਂ ਤੋੜ ਦਿੱਤਾ ਗਿਆ ਮਜਨੂ ਕਾ ਟਿੱਲਾ ਗੁਰਦੁਆਰਾ ਸਾਹਿਬ ਜੋ ਜ਼ਮੀਨ ਅਕਵਾਇਰ ਕੀਤੀ ਗਈ ਸੀ ਉਹ ਹੁਣ ਤੱਕ ਵੀ ਗੁਰਦੁਆਰਾ ਸਾਹਿਬ ਨੂੰ ਨਹੀਂ ਮੋੜੀ ਗਈ ਹੈ ਇਹ ਸੀ ਦਿੱਲੀ ਦਾ ਮੁਕੰਮਲ ਇਤਿਹਾਸ ਇਸ ਇਤਿਹਾਸ ਦੇ ਵਿੱਚ ਕਿਤੇ ਵੀ ਇਸ ਗੱਲ ਦਾ ਜ਼ਿਕਰ ਨਹੀਂ ਆਉਂਦਾ ਕਿ ਮਸਜਿਦ ਨੂੰ ਤੋੜ ਕੇ ਗੁਰਦੁਆਰਾ ਰਕਾਬਗੰਜ ਸਾਹਿਬ ਬਣਾਇਆ ਗਿਆ ਹੈ। ਤੋਂ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰੋ। ਫੇਰ ਮਿਲਾਂਗੇ ਇੱਕ ਹੋਰ ਨਵੀਂ ਇਤਿਹਾਸਿਕ ਜਾਣਕਾਰੀ ਦੇ ਨਾਲ।